ਕਿਹੜੇ ਦੇਸੋਂ ਆਇਆ, ਸਾਰਾ ਚੁਫੇਰਾ ਹੈ ਮਹਿਕਾਇਆ। ਵੇ ਤੂੰ ਕਿਹੜੇ ਦੇਸੋਂ ਆਇਆ, ਸਾਰਾ ਚੁਫੇਰਾ ਹੈ ਮਹਿਕਾਇਆ। ਅਸਾਂ ਵੀ ਛੋਹੀ ਏ ਫੁਲਕਾਰੀ, ਤੰਦ ਤੇਰੇ ਨਾਂ ਦੀ ਪਾਉਣੀ ਆ। ਸਾਨੂੰ ਦੇ ਚੱਪਾ ਕੁ ਚਾਨਣ, ਕੁੱਲੀ ਦਿਲ ਦੀ ਰੁਸ਼ਨਾਉਣੀ ਆ। ਤੇਰੀ ਚਾਨਣੀ ਦੇ ਵਿੱਚ ਅਸਾਂ ਕੱਤਣੀਆਂ ਪੂਣੀਆਂ, ਤੇਰੀ ਚਾਨਣੀ ਦੇ ਵਿੱਚ ਅਸਾਂ ਕੱਤਣੀਆਂ ਪੂਣੀਆਂ। ਤੇਰਾ ਸੰਗ ਜੇ ਮਿਲ ਜਾਵੇ ਤਾਂ ਖੁਸ਼ੀਆਂ ਹੋਣ ਦੂਣੀਆਂ। ਤੇਰਾ ਸੰਗ ਜੇ ਮਿਲ ਜਾਵੇ ਤਾਂ ਖੁਸ਼ੀਆਂ ਹੋਣ ਦੂਣੀਆਂ। ਜਿਹੜੀ ਵੀ ਅੰਮੀ ਦਾ ਜਾਇਆ, ਉਹ ਕਰਮਾਂ ਵਾਲੀ ਹੋਣੀ ਆ। ਸਾਨੂੰ ਦੇ ਚੱਪਾ ਕੁ ਚਾਨਣ, ਕੁੱਲੀ ਦਿਲ ਦੀ ਰੁਸ਼ਨਾਉਣੀ ਆ। ਵੇ ਤੂੰ ਪੁਰੇ ਜਿਹਾ ਜਾਪੇਂ ਤੇ ਮੈਂ ਤੇਰੀ ਪੁਰਵਾਈ ਵੇ, ਕੱਚੇ ਪਰੋਲੇ ਦੀ ਹਾਂ ਮਹਿਕ ਸਾਡੀ ਭਰੇ ਗਵਾਹੀ ਵੇ। ਵੇ ਤੂੰ ਪੁਰੇ ਜਿਹਾ ਜਾਪੇਂ ਤੇ ਮੈਂ ਤੇਰੀ ਪੁਰਵਾਈ ਵੇ, ਕੱਚੇ ਪਰੋਲੇ ਦੀ ਹਾਂ ਮਹਿਕ ਸਾਡੀ ਭਰੇ ਗਵਾਹੀ ਵੇ। ਸਾਹਮਣੇ ਬਹਿ ਜਾ ਵੇ ਮਹਿਰਮ, ਤੇਰੇ ਤੇ ਨੀਝਾਂ ਲਾਉਣੀ ਆਂ। ਸਾਨੂੰ ਦੇ ਚੱਪਾ ਕੁ ਚਾਨਣ, ਕੁੱਲੀ ਦਿਲ ਦੀ ਰੁਸ਼ਨਾਉਣੀ ਆ। ਹੋ ਸਾਡੇ ਕੱਚੇ ਘਰ ਦੇ ਬਨੇਰੇ ਦਾ ਗੇਰੂ ਹੋਰ ਹੋਇਆ ਗੂੜ੍ਹਾ, ਤਲੀਆਂ ਮੈਂ ਆਪ ਕੱਢੀਆਂ ਏ, ਧਰਿਆ ਫਿਰ ਬੈਠਣ ਲਈ ਮੂੜ੍ਹਾ। ਸਾਡੇ ਕੱਚੇ ਘਰ ਦੇ ਬਨੇਰੇ ਦਾ ਗੇਰੂ ਹੋਰ ਹੋਇਆ ਗੂੜ੍ਹਾ, ਮੈਂ ਤਲੀਆਂ ਆਪ ਕੱਢੀਆਂ ਏ, ਧਰਿਆ ਫਿਰ ਬੈਠਣ ਲਈ ਮੂੜ੍ਹਾ। ਸਾਹਮਣੇ ਬਹਿ ਜਾ ਵੇ ਮਹਿਰਮ, ਤੇਰੇ ਤੇ ਨੀਝਾਂ ਲਾਉਣੀ ਆਂ। ਸਾਨੂੰ ਦੇ ਚੱਪਾ ਕੁ ਚਾਨਣ, ਕੁੱਲੀ ਦਿਲ ਦੀ ਰੁਸ਼ਨਾਉਣੀ।